ਇਹ ਤਸਵੀਰਾਂ ਉਸ ਲੜਕੀ ਦੀਆਂ ਤਸਵੀਰਾਂ ਨੇ ਜਿਸ ਨੂੰ ਕੁਝ ਮਹੀਨੇ ਪਹਿਲਾਂ ਉਸੇ ਦੇ ਪਿਤਾ ਦੇ ਵੱਲੋਂ ਉਸ ਦੇ ਹੱਥ ਬੰਨ੍ਹ ਕੇ ਨਹਿਰ 'ਚ ਹਨੇਰ ਦੇ ਸਮੇਂ ਧੱਕਾ ਮਾਰ ਦਿੱਤਾ ਗਿਆ ਸੀਗਾ। ਹੁਣ 2-3 ਮਹੀਨੇ ਬਾਅਦ ਇਹ ਲੜਕੀ ਜ਼ਿੰਦਾ ਨਿਕਲਦੀ ਹੈ। ਤਸਵੀਰਾਂ ਦੇਖ ਸਕਦੇ ਹੋ, ਇਸ ਸਮੇਂ ਉਹੀ ਲੜਕੀ ਪੁਲਿਸ ਦੀ ਹਿਰਾਸਤ ਦੇ ਵਿੱਚ ਹੈ ਤੇ ਉਸ ਨੂੰ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਕਰਵਾਉਣ ਦੇ ਲਈ ਪੁਲਿਸ ਲੈ ਕੇ ਜਾ ਰਹੀ ਹੈ। ਹਾਲਾਂਕਿ ਇਸ ਨੂੰ ਮਾਰਨ ਦੇ ਇਲਜ਼ਾਮ ਦੇ ਵਿੱਚ ਇਸ ਦਾ ਪਿਤਾ ਜੇਲ੍ਹ ਦੇ ਵਿੱਚ ਹੈ, ਲੇਕਿਨ ਉੱਥੇ ਹੁਣ ਇੱਕ ਵੱਡਾ ਖੁਲਾਸਾ ਕਹਿ ਲਓ ਕਿ ਇਸ ਸਾਰੀ ਖਬਰ ਨੇ ਜਿਹੜਾ ਪਲਟ ਫੇਰ ਕਰ ਰਿਹਾ ਹੈ, ਕਿਉਂਕਿ ਉਹੀ ਲੜਕੀ ਜਿਸ ਨੂੰ ਮਰਿਆ ਹੋਇਆ ਸਮਝ ਕੇ ਉਸਦੇ ਪਿਤਾ ਨੂੰ ਜੇਲ੍ਹ 'ਚ ਰੱਖਿਆ ਹੋਇਆ ਹੈ, ਲੇਕਿਨ ਉੱਥੇ ਹੁਣ ਇਹੀ ਬੱਚੀ ਜਿਹੜੀ ਏ, ਉਹੀ ਧੀ ਜਿਹੜੀ ਏ, ਹੁਣ 2-3 ਮਹੀਨਿਆਂ ਦੇ ਬਾਅਦ ਜ਼ਿੰਦਾ ਨਿਕਲਦੀ ਹੈ। ਜਦੋਂ ਪੁਲਿਸ ਨਾਲ ਗੱਲਬਾਤ ਹੋਈ ਹੈ, ਪੁਲਿਸ ਨੇ ਦੱਸਿਆ ਕਿ ਇਸ ਲੜਕੀ ਵੱਲੋਂ ਇਹ ਦੱਸਿਆ ਗਿਆ ਕਿ ਜਦੋਂ ਇਸ ਦੇ ਪਿਤਾ ਦੇ ਵੱਲੋਂ ਇਸ ਦੇ ਹੱਥ ਬੰਨ੍ਹ ਕੇ ਇਸ ਨੂੰ ਹਨੇਰੇ ਦੇ ਸਮੇਂ ਨਹਿਰ 'ਚ ਸੁੱਟਿਆ ਗਿਆ, ਉਸ ਸਮੇਂ ਇਹ ਲੜਕੀ ਤੈਰਦੀ ਹੋਈ ਇਸ ਦੇ ਹੱਥ ਖੁੱਲ ਜਾਂਦੇ ਨੇ ਤੇ ਉਸ ਤੋਂ ਬਾਅਦ ਸਰੀਏ ਦੇ ਨਾਲ ਲੱਗਦੀ ਹੈ ਤੇ ਕਿਵੇਂ ਤਰ੍ਹਾਂ ਕਰਕੇ ਇਹ ਬਾਹਰ ਆਉਂਦੀ ਹੈ। ਲੇਕਿਨ ਉਸ ਦੌਰਾਨ ਇਸ ਨੇ ਇਹ ਨਹੀਂ ਦੱਸਿਆ ਕਿ ਇਹ 2-3 ਮਹੀਨੇ ਕਿੱਥੇ ਰਹੀ ਹੈ। ਤੁਹਾਨੂੰ ਪੁਲਿਸ ਪ੍ਰਸ਼ਾਸਨ ਦਾ ਪੂਰਾ ਬਿਆਨ ਸੁਣਾਵਾਂਗੇ। ਤਸਵੀਰਾਂ ਨਾਲ ਦੀ ਨਾਲ ਤੁਹਾਨੂੰ ਦਿਖਾ ਰਿਹਾ ਹੈ। ਇਹ ਤਸਵੀਰਾਂ ਨੇ ਜੀ ਜਿੱਥੇ ਸਿਵਲ ਹਸਪਤਾਲ ਦੇ ਵਿੱਚ ਇਸ ਦਾ ਮੈਡੀਕਲ ਹੋ ਰਿਹਾ ਹੈ ਤੇ ਮੈਡੀਕਲ ਤੋਂ ਬਾਅਦ ਇਸ ਨੂੰ ਮਾਣਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ, ਕਿਉਂਕਿ ਇਸੇ ਲੜਕੀ ਦੇ ਕਤਲ ਦੇ ਮਾਮਲੇ ਦੇ ਵਿੱਚ ਇਸੇ ਦਾ ਪਿਓ ਜਿਹੜਾ ਹੈ, ਇਸ ਦਾ ਪਿਤਾ ਜਿਹੜਾ ਹੈ, ਉਹ ਇਸ ਸਮੇਂ ਜੇਲ੍ਹ ਦੇ ਵਿੱਚ ਹੈ। ਸੋ ਹੁਣ ਆਖਿਰਕਾਰ ਮਾਣਯੋਗ ਕੋਰਟ ਕੀ ਫੈਸਲਾ ਕਰਦੀ ਹੈ, ਇਸ ਦੇ ਪਿਤਾ ਦੇ ਨਾਲ ਕੀ ਸਜ਼ਾ, ਕਿਉਂਕਿ ਜਿਹੜੀ ਸਜ਼ਾ ਭੁਗਤ ਰਿਹਾ ਹੈ ਉਸ ਸਜ਼ਾ ਦੇ ਵਿੱਚ ਕੀ ਕਟੌਤੀ ਹੁੰਦੀ, ਕੀ ਹੁੰਦਾ ਹੈ, ਇਹ ਤਾਂ ਜਾਂਚ ਦਾ ਵਿਸ਼ਾ ਹੈ ਜਾਂ ਕੋਰਟ ਦਾ ਕੀ ਫੈਸਲਾ ਹੁੰਦਾ ਹੈ ਉਹ ਤੁਹਾਨੂੰ ਜ਼ਰੂਰ ਅੱਗੇ ਜਾਣੂ ਕਰਵਾਵਾਂਗੇ। ਲੇਕਿਨ ਇਹ ਬੱਚੀ, ਇਹ ਜਿਹੜੀ ਲੜਕੀ ਸੀਗੀ, ਇਹ 2-3 ਮਹੀਨੇ ਕਿੱਥੇ ਰਹੀ ਜਾਂ ਕਿਸ ਤਰੀਕੇ ਨਾਲ ਸਭ ਕੁਝ ਹੋਇਆ, ਪੁਲਿਸ ਨੇ ਇਹਨਾਂ ਸਭ ਦਾ ਖੁਲਾਸਾ ਕੀਤਾ। ਤੁਹਾਨੂੰ ਇਹ ਪੂਰੀ ਵੀਡੀਓ ਸੁਣਾਵਾਂਗੇ। ਦੇਖਿਓ ਕਿ ਆਖਿਰਕਾਰ ਪੁਲਿਸ ਨੇ ਇਸ ਬਾਰੇ ਕੀ ਜਾਣਕਾਰੀ ਦਿੱਤੀ ਹੈ।
ਜੀ, ਪਹਿਲਾਂ ਤਾਂ ਇਹ ਬੜੀ ਚਲੋ ਚੰਗੀ ਗੱਲ ਹੋਈ ਹੈ ਵੀ ਜਿਹੜੀ ਬੱਚੀ ਸਹੀ ਸਲਾਮਤ ਹੈ ਤੇ ਇਹਦੇ ਦੱਸਣ ਮੁਤਾਬਕ ਜਿੰਨਾ ਸਾਨੂੰ ਦੱਸਿਆ ਵੀ ਇਸ ਦਾ ਹੱਥ ਉਦੋਂ ਪੈ ਗਿਆ ਸੀ ਜਦੋਂ ਉਹਦੇ ਫਾਦਰ ਨੇ ਇਹਨੂੰ ਧੱਕਾ ਦਿੱਤਾ, ਸਿੱਟਿਆ ਤੇ ਇਹਦਾ ਕਿਸੇ ਜਗ੍ਹਾ ਤੇ ਨਹਿਰ ਦੇ ਵਿੱਚ ਹੀ ਕਿਨਾਰੇ ਤੇ ਡਿੱਗੀ ਸੀਗੀ, ਉੱਥੇ ਅੱਗੇ ਥੋੜ੍ਹੀ ਅੱਗੇ ਜਾ ਕੇ ਹੱਥ ਪੈ ਗਿਆ ਤੇ ਇਹ ਬਾਹਰ ਨਿਕਲੀ ਤੇ ਉਦੋਂ ਉੱਥੇ ਕੋਈ ਵੀ ਨਹੀਂ ਸੀ। ਇਹ ਤੁਰ ਕੇ ਕਿਸੇ ਦੀ ਇਹਨੇ ਮਦਦ ਲਈ, ਕਿਸੇ ਨੇ ਕਾਰ 'ਚ। ਉਸ ਤੋਂ ਬਾਅਦ ਇਹ ਜਿਹੜੀ ਕਹਿੰਦੀ ਹੈ ਵੀ ਮੈਂ ਆਪਦੇ ਵੱਲੋਂ ਦੱਸਣਾ ਨਹੀਂ ਚਾਹੁੰਦੀ ਵੀ ਮੇਰੇ ਕਿਸੇ ਨੂੰ ਜਿੱਥੇ ਮੈਂ ਕਿੱਥੇ ਰਹੀ ਹਾਂ ਜਾਂ ਨਹੀਂ, ਕਿਉਂਕਿ ਉੱਥੇ ਖਤਰਾ ਹੋ ਸਕਦਾ ਉਹਨਾਂ ਨੂੰ। ਇਹਦੇ ਕੋਈ ਜਾਣ ਪਛਾਣ ਦਾ ਹੀ ਹੈ, ਇਹਨਾਂ ਦੇ ਫੈਮਿਲੀ ਫਰੈਂਡਸ ਹੀ ਹੈ ਜਿੱਥੇ ਉਹ ਰਹੀ ਹੈ ਲੜਕੀ। ਤੇ ਇਸ ਕਰਕੇ ਉਹ ਅਗਲੀ ਜਿਹੜੀ ਹੈ, ਕਿਉਂਕਿ ਇਹ ਮਾਈਨਰ ਹੈ ਤੇ ਸਾਡੇ ਡੀਐਸਪੀ ਸਾਹਿਬ ਵੱਲੋਂ ਐਸਐਚਓ ਸਾਹਿਬ ਉਹਨਾਂ ਦਾ ਜਿਹੜੇ ਬੱਚੀ ਹੈ ਇਹਦਾ ਬਿਆਨ ਮਾਨਯੋਗ ਅਦਾਲਤ ਦੇ ਵਿੱਚ ਕਰਾ ਰਹੇ ਆ ਤੇ ਉਹ ਜਿਵੇਂ ਉਸ ਦੇ ਬਿਆਨ ਮੁਤਾਬਕ ਕਾਰਵਾਈ, ਅਗਲੀ ਕਾਰਵਾਈ ਉਹ ਕਰ ਰਹੇ।
ਸਰ, ਤੁਹਾਡੇ ਵੱਲੋਂ ਪਹਿਲਾਂ ਜਿਹੜਾ ਮਾਮਲਾ ਦਰਜ ਕਿਹੜੀ ਧਾਰਾਵਾਂ ਤਹਿਤ ਦਰਜ ਕੀਤਾ ਗਿਆ ਸੀ, ਹੁਣ ਇਹਦੇ ਵਿੱਚ ਬਦਲਾਅ ਕੀ ਹੋਏਗਾ?
ਦੇਖੋ ਜੀ, ਉਹਦੇ ਬਿਆਨ ਮੁਤਾਬਕ ਹੋਊਗਾ ਹੁਣ, ਬਟ ਉਹਦੇ ਫਾਦਰ ਨੇ ਆਪ ਹੀ ਵੀਡੀਓ ਬਣਾਈ ਸੀ, ਸਿੱਟਿਆ ਤਾਂ ਸੀ। ਜੇ ਬਚ ਗਈ, ਜੇ ਨਾ ਬਚਦੀ ਤਾਂ ਉਹੀ ਧਾਰਾ 302 ਸੀ, ਤੇ ਜੇ ਹੁਣ ਬਚ ਗਈ ਹੈ ਤਾਂ ਇਹ ਜਿਹੜੀ ਉਸ ਮੁਤਾਬਕ ਦੇ ਬਿਆਨ ਮੁਤਾਬਕ ਅਗਲੀ ਕਾਰਵਾਈ ਹੋਊ।
ਸਰ, ਉਹਨੇ ਦੱਸਿਆ ਕਿ ਵੀ ਕਿਉਂ ਪੁਲਿਸ ਸਾਹਮਣੇ ਉਦੋਂ ਕੇਸ ਕਿਉਂ ਨਹੀਂ ਹੋਈ ਜਦੋਂ ਬਚ ਗਈ?
ਦੇਖੋ, ਉਹਦੇ ਕਹਿਣ ਮੁਤਾਬਕ ਉਹ ਸਦਮੇ 'ਚ ਸੀ ਤੇ ਉਸ ਦੀ ਸਿਰ ਤੇ ਸੱਟ ਵੱਜਣ ਥੋੜ੍ਹੀ ਜਿਹੀ ਕਰਕੇ ਉਸ ਦੀ ਯਾਦਦਾਸ਼ਤ ਉਹਦੇ 'ਚ ਕੁਛ ਨਾ ਕੁਛ ਭੁੱਲ ਜਾਂਦੀ ਹੈ ਅਤੇ ਉਹ ਡਰੀ ਹੋਈ ਸੀ।
ਸਰ, ਕੋਰਟ 'ਚ ਹੀ ਪੇਸ਼ ਕਰਾ ਕੇ ਬਿਆਨ ਹੋਣਗੇ ਜਾਂ ਤੁਹਾਡੇ ਵੱਲੋਂ ਕੋਈ ਪੁੱਛਗਿੱਛ ਕੀਤੀ ਜਾਏਗੀ?
ਦੇਖੋ ਜੀ, ਜਿੰਨਾ ਕੁ ਉਸਨੇ ਆਪਣੇ ਤੌਰ ਤੇ ਦੱਸਿਆ, ਮੈਂ ਉਸ ਦੇ ਬਾਰੇ ਦੱਸ ਰਿਹਾ। ਉਹ ਮਾਈਨਰ ਹੈ, ਅਸੀਂ ਮਾਨਯੋਗ ਅਦਾਲਤ ਦੇ ਸਾਹਮਣੇ ਉਹਨਾਂ ਦਾ ਬਿਆਨ ਕਰਾਵਾਂਗੇ।
ਸਰ, ਕੱਲ੍ਹ ਦੀ ਵੀਡੀਓ 'ਚ ਕਹਿ ਰਹੀ ਕਿ ਮੇਰੀ ਮਾਂ ਵੀ ਦੋਸ਼ੀ ਸੀ, ਮਾਂ ਤੇ ਵੀ ਕਾਰਵਾਈ ਹੋਈ?
ਦੇਖੋ, ਹੁਣ ਮੇਰੇ ਸਾਹਮਣੇ ਐਸੀ ਕੋਈ ਗੱਲ ਨਹੀਂ ਕੀਤੀ ਵੀ, ਬਾਕੀ ਜਿਹੜੀ ਜੋ ਬਿਆਨ ਮਾਨਯੋਗ ਅਦਾਲਤ ਦੇ ਸਾਹਮਣੇ, ਜੱਜ ਸਾਹਿਬ ਦੇ ਸਾਹਮਣੇ ਹੋਣਗੇ, ਉਸ ਦੇ ਮੁਤਾਬਕ ਅਗਲੀ ਕਾਰਵਾਈ ਕਰਾਂਗੇ।